ਪਹਿਲਾਂ ਲੋਕਾਂ ਦੇ ਘਰਾਂ ਦੇ ਅੰਦਰ ਵਗ ਗਿਆ ਸੀ। ਆਹ ਦੇਖੋ, ਆਹ ਅੰਦਰ ਵਗ ਗਿਆ।
ਕੀ ਕਰੇ, ਕੀ ਕਰੇ ਕੋ ਹੈਲਪ ਕਰਾ ਦੋ ਸਾਡੀ ਮਾੜੀ।
ਕੀ ਹੋ ਗਿਆ ਆਂਟੀ ਜੀ?
ਬੈੱਡ ਤਾਂ ਕਿਸ ਤਰ੍ਹਾਂ ਹੋ, ਸਾਡੇ ਖਾਲੀ ਕੀਤੇ ਪਏ ਨੇ।
ਬ-
ਇੱਕ ਮੁੰਡਾ ਹੁੰਦਾ, ਦੋ ਇਹਨਾਂ ਨੂੰ ਲਾ ਲਾ ਪੰਜਾ।
ਕੀ ਨਹੀਂ, ਕੀ ਚਤਰਾਉਣੇ ਜੀ?
ਸਿਰਫ ਉੱਤੇ ਧਰਾਉਣੇ ਨੇ ਬੈੱਡ ਖਾਲੀ ਇੱਥੇ ਆਪਣੀ।
ਉੱਪਰ ਮਤਲਬ ਕਿੱਥੇ ਜੀ? ਅੱਛਾ ਜੀ, ਆਪਣੇ ਉੱਪਰ ਆ।
ਹੋਰ ਦੋ ਮੁੰਡੇ ਨਾਲ ਬੁਲਾ ਮੇਰਾ ਪੁੱਤ, ਪਾਣੀ ਚ ਪਏ ਨੇ।
ਮੈਂ ਤਾਂ ਆਂਟੀ ਕਿਹਨੂੰ ਬੁਲਾਵਾਂ ਜੀ?
ਅਸੀਂ ਕੱਪੜਾ ਚੁਕਾਏ ਨੇ।
ਕੋਈ ਹੋਰ ਨਹੀਂ ਹੈਗਾ ਜੀ ਘਰੇ?
ਉਹ ਘਰੇ ਤੇਰੇ ਜਮੇ ਬੁੜੇ ਨੇ ਬੇਟੇ, ਮੁੰਡੇ ਕੱਪੜੇ ਰਖਾ ਗਏ ਸਾਡੇ।
ਅੱਛਾ ਜੀ।
ਹੁਣ ਮੈਂ ਕਿਹਾ ਇਹ ਤਾਂ ਬੈੱਡਾਂ ਦਾ ਉਹ ਕਾਕਾ ਉਹਨੂੰ ਬੁਲਾ ਲਾ।
ਕਾਕੇ ਓਏ!
ਹੋਰ ਇਹਨਾਂ ਨੂੰ ਨਾਲ ਲਾ ਕੇ ਮੇਰਾ ਪੁੱਤ ਸਾਈਕਲ ਕਰਕੇ ਲਾਊ।
ਆਂਟੀ ਕਹਿ ਰਹੇ ਨੇ ਵੀ ਬੈੱਡਾਂ ਸਾਡੇ ਸੇਫ ਥਾਂ ਤੇ ਧਰਾ ਦਿਓ। ਆਹ ਦੇਖੋ, ਆਹ ਡੁੱਬ ਗਈ ਸਕੂਟਰੀ ਮੇਰੀ, ਇੰਨਾ ਪਾਣੀ ਆ।
ਹਾਂ, ਤੂੰ ਇੱਥੇ ਅੰਦਰ ਕਰ ਲੈ,
ਕੋਈ ਗੱਲ ਨਹੀਂ, ਸਕੂਟਰੀ ਦਾ ਕੋਈ ਗੱਲ ਨਹੀਂ।
ਇੱਥੇ ਕਰ ਲੈ ਉੱਤੇ ਉੱਤੇ ਇਹ ਬੱਚੇ ਬੈਟਰੀ ਦਾ। ਆ ਦੇਖੋ, ਸਾਰੇ ਖਾਲੀ ਬੇਟੇ, ਹੁਣ ਤੱਕ ਖਾਲੀ ਕਰਾਏ ਦੋ ਬੰਦੇ ਲੱਗ ਕੇ।
ਆਹ ਦੇਖੋ, ਆਹ ਲਓ, ਘਰਾਂ ਦੇ ਅੰਦਰ ਤੱਕ ਜਾ ਚੁੱਕਿਆ ਪਾਣੀ, ਅੰਦਰ ਤੱਕ।
ਹਾਂ, ਅਜੇ ਤੱਕ ਪੰਜਾਹ ਸਾਲਾਂ ਦੀ ਉਮਰ 'ਚ ਕਦੇ ਨਹੀਂ ਹੋਇਆ ਸੀ ਬੇਟੇ ਜਿਹੜਾ ਹੁਣ ਹੋਇਆ।
ਹੈ ਜੀ।
ਇਹ ਜਮੇ ਕੋਈ ਧਿਆਨ ਨਹੀਂ।
ਆਂਟੀ ਕਹਿੰਦੇ ਪੰਜਾਹ ਸਾਲਾਂ ਦੀ ਉਮਰ ਤੱਕ ਕਦੇ ਵੀ ਨਹੀਂ ਹੋਇਆ ਸੀ ਇੰਨਾ।
ਆ ਪਹਿਲੀ ਵਾਰੀ ਪਾਣੀ ਨਿਕਾਸੀ ਖਤਮ ਕਰਤੀ ਇਹਨਾਂ ਨੇ। ਇਸ ਜਿਹੜੀ ਹੈ ਮਿਊਨਿਸਪਲ ਕਮੇਟੀ ਨੇ ਨਿਕਾਸੀ ਨਹੀਂ ਹੋਣ ਦਿੱਤੀ। ਇਹ ਸਾਰੇ ਬੈਠੇ ਨੇਗੇ ਆ ਜਿਹੜੇ ਬੈਠੇ ਨੇਗੇ, ਕੋਈ ਵੀ ਆ, ਕੋਈ ਮੈਨੂੰ ਨਹੀਂ ਪਤਾ ਵੱਡੇ ਵੱਡੇ ਮਹਿਕਮੇ ਵਾਲੇ ਕਿਹੜੇ ਨੇ ਕਿਹੜੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਸਾਡੇ ਤਾਂ ਪਾਣੀ ਦਾ ਬੁਰਾ ਹਾਲ ਹੋ ਗਿਆ ਹੈਂ।
ਦੇਖੋ, ਦਿਲ ਮੱਚਦਾ।
ਅਸੀਂ ਤਾਂ ਕੋਈ ਮੈਂ ਪੰਜ ਹਜ਼ਾਰ ਲਾਉਣ ਨੂੰ ਤਿਆਰ ਹਾਂ, ਮੇਰਾ ਪਾਣੀ ਕੱਢੋ ਵੀ ਬਾਹਰ।
ਹਾਂਜੀ ਹਾਂ, ਦਿਲ ਮੱਚਦਾ ਜਦੋਂ ਮਿਹਨਤ ਨਾਲ ਕੀਤੀ ਹੋਈ ਕਮਾਈ ਐਂ ਪਾਣੀ ਪਾਣੀ ਦੇ ਵਿੱਚ ਚਲੀ ਜਾਂਦੀ ਆ, ਪਾਣੀ ਦੇ ਵਿੱਚ ਜਾ ਕੇ ਖਰਾਬ ਹੁੰਦੀ ਹੈ ਨਾ।
ਹਾਂ, ਸਾਰਾ ਲੋਕ ਹੇਠ ਸਵੇਰੇ ਸਾਡਾ।
ਵੱਡੇ ਵੱਡੇ ਘਰਾਂ ਵਾਲਿਆਂ ਦਾ ਵੀ ਦਿਲ ਮੱਚਦਾ, ਛੋਟੇ ਘਰ ਵਾਲਿਆਂ ਦਾ ਤਾਂ ਮੱਚਣਾ ਹੀ ਮੱਚਣਾ।
ਹਾਂ ਹਾਂ,
ਬ- ਵੀ ਚੀਜ਼ਾਂ ਬਹੁਤ ਔਖੀਆਂ ਬਣਦੀਆਂ ਨੇ,
ਮਸਾਂ ਸਾਰੀ ਉਮਰ ਲੱਗ ਗਈ।
ਸਾਰੀ ਉਮਰ ਲੱਗ ਜਾਂਦੀ ਆ। ਦੇਖੋ, ਅੰਦਰ ਅੰਦਰ ਤੱਕ ਪਾਣੀ ਜਾ ਚੁੱਕਿਆ, ਅੰਦਰ ਤੱਕ।
ਅੰਦਰ ਬੈਠੇ, ਅੰਦਰ ਫੁੱਟ ਪਾਣੀ ਖੜ ਗਿਆ ਜਮਾਂ ਸਿਰੇ ਤੇ।
ਇਹ ਆ ਮੈਂ ਲਓ ਜੀ, ਐਂਟੀ ਦੇ ਘਰ ਦੇ ਅੰਦਰ ਤੱਕ ਆ ਗਿਆ।
ਹਾਂ,
ਆ ਇੰਨਾ ਪਾਣੀ ਆ, ਅੱਧੀ ਲੱਤ ਡੁੱਬਦੀ ਆ।
ਔਰ ਟੱਬ ਡੁੱਬਿਆ ਪਿਆ ਗਾ।
ਆ ਦੇਖੋ, ਆਹ ਟੱਬ ਹਜੇ ਤੈਰਦਾ ਜੀ, ਆਹ ਤਾਂ ਤੈਰਦਾ ਆਂਟੀ ਟੱਬ। ਆ ਲਓ, ਇਹਦਾ ਟੱਬ ਤੈਰਦਾ ਗਾ। ਤੁਹਾਨੂੰ ਅੰਦਰ ਦਿਖਾਈਏ।
ਮੈਂ ਉਹਨਾਂ ਨੂੰ ਬੈ- ਉਹਨੂੰ ਬੁਲਾ
ਆ ਲਓ ਜੀ। ਹਾਂਜੀ, ਬਣਾ ਲਓ ਆਂਟੀ, ਮੈਂ ਅਹ ਕੋਈ ਗੱਲ ਨਹੀਂ, ਕਰਾ ਦਿੰਦਾ। ਉਹ ਦੇਖੋ ਅੰਦਰ ਆਂਟੀ ਬਾਹਰ ਵਗ ਗਏ, ਅੰਦਰ ਮੈਂ ਜਾ ਨਹੀਂ ਸਕਦਾ। ਦੇਖੋ, ਸਾਰਾ ਕੁਛ ਅੰਦਰ, ਬਾਥਰੂਮ ਕੀ ਸਾਰਾ ਕੁਛ ਅੰਦਰੋਂ ਡੁੱਬਿਆ ਪਿਆ। ਆਹ ਦੇਖੋ, ਸਾਰਾ ਕੁਛ ਡੁੱਬ ਗਿਆ।
ਉਹ ਅੰਦਰ ਜਾ ਕੇ ਦੇਖ ਬੇਟਾ, ਸਿਰਾ ਸਿਰਾ ਲਾਸਟ ਵਾਲੇ ਕਮਰੇ ਭਰੇ ਪਏ ਨੇ।
ਦੇਖੋ। ਹਾਂਜੀ ਹਾਂਜੀ ਹਾਂਜੀ। ਆਹ ਆਂਟੀ ਦਾ ਕਿਚਨ ਆ ਗਿਆ, ਦੇਖੋ।
ਉਹ ਲਾਈਟ ਕਰ ਲਾ।
ਆਹ ਕਿਚਨ ਹੈ ਜੀ। ਲਾਈਟ ਤਾਂ ਮੈਂ ਇਹ ਵੀ ਲਾ ਦਿੰਦਾ ਜੀ। ਆਹ ਦੇਖੋ, ਇਹ ਪੂ- ਉਹ ਆ ਗਿਆ, ਇਹਦੇ ਅੰਦਰ ਤੱਕ ਆ ਗਿਆ ਪਾਣੀ। ਆਹ ਉਰੇ, ਆਹ ਉਰੇ ਤੱਕ ਆ ਗਿਆ ਜੀ। ਲਓ ਜੀ, ਆ ਲਓ, ਅੰਦਰ ਸਾਰੇ ਜਲ ਥਲ ਹੋ ਰਹੀ ਆ ਸਾਰੇ ਕਿਤੇ। ਤੁਹਾਨੂੰ ਮੈਂ ਦਿਖਾਵਾਂ, ਉਹ ਇੱਕ ਹੋਰ ਬੈੱਡ ਆ, ਅੰਦਰ ਵੀ ਪਾਣੀ ਜਾ ਚੁੱਕਿਆ। ਦੇਖੋ ਆਹ ਇੱਧਰ ਦੇਖੋ, ਪਾਣੀ ਪਾਣੀ ਹੋ ਰਿਹਾ। ਇੰਨੇ ਜ਼ਿਆਦੇ ਮਾੜੇ ਹਾਲਾਤ ਹੋ ਰਹੇ ਨੇ ਬੁਢਲਾਡੇ ਦੇ। ਹਾਂਜੀ, ਮੈਂ ਠੀਕ ਹੈ ਜੀ। ਹਾਂਜੀ ਹਾਂਜੀ ਇੰਨੇ ਜ਼ਿਆਦੇ ਮਾੜੇ ਹਾਲਾਤ ਹੋ ਰਹੇ ਨੇ ਬੁਢਲਾਡੇ ਦੇ।
ਇਹ ਹੋ ਗਏ, ਲੱਤਾਂ ਦੁਖਣ ਲੱਗ ਗਈਆਂ।
ਹੈਂ? ਹਾਂਜੀ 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 ਆਹ ਦੇਖੋ, ਆਹ ਘਰ ਦੇ ਅੰਦਰ ਆ, ਬਿਲਕੁਲ ਅੰਦਰ ਇੰਨੇ ਤੱਕ।
ਤੇ ਨਹੀਂ ਮਨ ਖਰਾਬ ਤਾਂ ਬਾਬਾ ਜੀ ਤੇ ਇੰਨਾ ਭਰੋਸਾ।
ਇਹ ਜੇ ਉਂਗਲ ਖੜੀ ਕਰਾਂ, ਇੰਨਾ ਪਾਣੀ ਰੱਖੜੀ ਤੱਕ ਪਾਣੀ ਵਗ ਗਿਆ ਅੰਦਰ।
ਪੌਣਾ ਫੁੱਟ ਹੈ, ਪੌਣਾ ਫੁੱਟ ਬੇਟੇ ਅੰਦਰ, ਉਹ ਦੋ ਫੁੱਟ ਮੂਹਰੇ ਦੀਵਾਨ ਹੈਗੀ, ਉਹ ਉੱਥੇ ਅੱਗ ਸਾਰਾ ਵੀ ਆ ਸਾਰਾ ਉੱਤੇ ਕਿਵੇਂ ਚੱਕਿਆ ਪਿਆ ਸਮਾਨਾ ਆਏ ਪੁੱਤ।
ਹਾਂਜੀ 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 ਦੇਖੋ। ਹਾਂਜੀ, ਮੈਂ ਦਿਖਾਤਾ ਜੀ। ਮੜੇ ਵੀਰੇ ਆਇਓ।
ਹਾਂ,
ਹੁਣ ਆਂਟੀ ਦੇ ਬੈੱਡ ਅਸੀਂ।
ਹੁਣ ਆਪਾਂ ਇੱਥੇ ਫੋਨ ਆਪਾਂ ਉਰੇ ਰੱਖ ਦਈਏ।
ਹਾਂਜੀ ਹਾਂਜੀ
ਆ ਸੀ ਉਹਨੂੰ ਆਹ ਖਾਲੀ ਕੀਤੇ ਪਏ ਬੈੱਡ, ਮੈਂ ਕਿਹਾ ਚੱਲ ਸਰ ਜੂਗਾ। ਇੰਨਾ ਸਾਰਾ ਸਮਾਨ ਹੀ ਆਹ ਰਸੋਈ ਦਾ ਦੇਖ ਕਿਵੇਂ ਪਿਆ ਗਾ।
ਹੁਣ ਆਂਟੀ ਦੇ ਘਰ ਦੇ ਅੰਦਰ ਆਏ ਆ ਤੇ ਬੈੱਡ ਉੱਪਰ ਚੱਕਣ ਵਾਸਤੇ ਆਹ ਇੱਟਾਂ ਲਾ ਰੱਖੀਆਂ ਨੇ।
ਆਹ ਸਾਰਾ ਹੀ ਚੱਕਿਆ ਪਿਆ ਗਾ ਡਾਈਨਿੰਗ ਟੇਬਲ ਤੇ ਟੰਗਦਾ ਕੁਛ ਇੱਥੇ।
ਦੇਖੋ,
ਉਹ ਆਹ ਅਲਮਾਰੀ ਟੇਢੀ
ਅਲਮਾਰੀ ਸਾਰਾ ਕੁਝ ਟੇਢਾ ਕਰਿਆ ਪਿਆ ਹੈਗਾ।
ਹੈਂ
ਮੈਂ ਸਾਨੂੰ ਤਾਂ ਗੱਟੇ ਭਰ ਕੇ ਲਿਆਉਣ, ਗੱਟੇ ਹੋਰ ਭਰ ਲਿਆਉਣ।
ਬੇਟੇ, ਆਪਾਂ ਕੋਈ ਮਸ਼ੀਨ ਨਹੀਂ ਲਵਾ ਸਕਦੇ ਮਸ਼ੀਨ ਵੱਡੀ?
ਆਹ ਦੇਖੋ, ਥੱਲੇ ਸਾਰੇ ਕਿਤੇ ਲਾਏ ਪਈ ਆ ਵੀ ਮਿਹਨਤ ਨਾਲ ਬਣਾਏ ਹੋਏ ਚੀਜ਼ਾਂ ਖਰਾਬ ਨਾ ਹੋ ਜਾਣ। ਆਹ ਦੇਖੋ, ਆਹ ਸਾਰਾ ਕੁਝ ਖਰਾਬ ਹੋ ਗਿਆ।
ਹਾਂ, ਪਵਨ ਵੀ ਇਹੀ ਕਹਿੰਦਾ।
ਸਾਰਾ ਕੁਛ ਆ ਇਕੱਠਾ ਕਰਿਆ ਪਿਆ ਹੈਗਾ ਵੀ ਖਰਾਬ ਨਾ ਹੋ ਜੇ।
ਡੀਸੀ ਡੂਸੀ ਵਰਗਿਆਂ ਨੂੰ ਉੱਥੇ ਜਾਣਾ, ਮੈਂ ਕਿਹਾ ਆਪਾਂ ਆਪਦਾ ਚਕਾਈ ਆਪਾਂ ਉਹ ਤੇਰੇ ਘਰੇ ਬੇਟਾ ਆ ਉਹ।
ਆਹ ਦੇਖੋ, ਆਹ ਲਓ, ਇੰਨਾ ਪਾਣੀ ਆ ਚੁੱਕਿਆ। ਹੁਣ ਇਹ ਬੈੱਡ ਅਸੀਂ ਉੱਪਰ ਕਰ ਦਿੰਦੇ ਹਾਂ ਜੀ। ਆਂਟੀ ਦੇ ਬੈੱਡ ਆਪਾਂ ਚੱਕ ਦਿੱਤੇ। ਆਹ ਦੇਖੋ, ਇੰਨਾ ਇੰਨਾ ਪਾਣੀ ਆ। ਉਹ ਵੀਰਾਂ, ਦੋ ਚਾਰ ਵੀਰੇ ਹੋਰ ਹੋਰ ਆ ਗਏ ਸੀਗੇ, ਦੋ ਵੀਰੇ ਹੋਰੇ। ਚਲੋ ਬੈੱਡਾਂ ਥੱਲੇ ਮੇਜ਼ ਦੇ ਤੇ ਬੈੱਡ ਉੱਤੇ ਉੱਚੇ ਚੱਕੇ ਗਏ।